ਕੇਂਦਰ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਭੰਗ ਕਰਨ ਦਾ ਜੋ ਫੈਸਲਾ ਸੁਣਾਇਆ ਤੇ ਯੂਨੀਵਰਸਿਟੀ ਨੂੰ ਆਪਣੇ ਕੰਟਰੋਲ ਹੇਠਾਂ ਲਿਆਉਣ ਦੀ ਜੋ ਤਿਆਰੀ ਕੀਤੀ ਹੈ, ਜਿਸ ਕਾਰਨ ਪੰਜਾਬ ਭਰ ਦੇ ਵਿੱਚ ਰੋਜ਼ਾਨਾ ਹੀ ਵਿਰੋਧ ਪ੍ਰਦਰਸ਼ਨ ਦੇਖਣ ਨੂੰ ਮਿਲ ਰਹੇ ਨੇ। ਇਸੇ ਸੰਬੰਧ ਦੇ ਵਿੱਚ ਸਾਹਿਤ ਸਦਨ ਸੰਸਥਾ ਦੇ ਵੱਲੋਂ ਅੱਜ ਏਡੀਸੀ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ। ਇਸ ਮੌਕੇ ਬੋਲਦਿਆਂ ਸਮਾਜ ਸੇਵਕਾਂ ਨੇ ਕਿਹਾ ਹੈ ਕਿ ਅਸੀਂ ਕੇਂਦਰ ਸਰਕਾਰ ਦੇ ਇਸ ਫੈਸਲੇ ਦਾ ਵਿਰੋਧ ਕਰਦੇ ਹਾਂ, ਕਿਉਂਕਿ ਜੇਕਰ ਇਹ ਕੇਂਦਰ ਦੇ ਕੰਟਰੋਲ ਹੇਠਾਂ ਆ ਜਾਂਦੀ ਹੈ ਤਾਂ ਉੱਥੋਂ ਪੜ੍ਹ ਰਹੇ ਬੱਚਿਆਂ ਦੀ ਅਸਫਲਤਾ ਕਾਫੀ ਵੱਧ ਜਾਵੇਗੀ, ਜਿਸ ਕਾਰਨ ਆਮ ਲੋਕ ਆਪਣੇ ਬੱਚਿਆਂ ਨੂੰ ਸਕੂਲ ਨਹੀਂ ਭੇਜ ਸਕਣਗੇ। ਉਹਨਾਂ ਕਿਹਾ ਕਿ ਜੇਕਰ ਤੁਸੀਂ ਆਓਗੇ ਤਾਂ ਅਸੀਂ ਰੋਸ ਮਾਰਚ ਦਾ ਆਯੋਜਨ ਕਰਾਂਗੇ। ਇਹ ਮੰਗ ਪੱਤਰ ਏਡੀਸੀ ਨੂੰ ਸੌਂਪਿਆ ਜਾ ਰਿਹਾ ਹੈ। ਉਹਨਾਂ ਕਿਹਾ ਜੇਕਰ ਕੇਂਦਰ ਸਰਕਾਰ ਆਪਣਾ ਫੈਸਲਾ ਵਾਪਸ ਨਹੀਂ ਲੈਂਦੀ ਹੈ ਤਾਂ ਅਸੀਂ ਆਉਣ ਵਾਲੇ ਦਿਨਾਂ 'ਚ ਸੰਘਰਸ਼ ਨੂੰ ਹੋਰ ਵੀ ਤੇਜ਼ ਕਰਾਂਗੇ।
ਅ, ਮੇਰਾ ਨਾਮ ਡਾਕਟਰ ਇਕਬਾਲ ਸਿੰਘ ਸਕਰੌਦੀ ਹੈ ਜੀ। ਅਸ
ਇਕਬਾਲ ਜੀ, ਅੱਜ ਜਿਹੜਾ ਪ੍ਰੋਟੈਸਟ ਕਰ ਰਹੇ ਹੋ, ਕੀ ਪ੍ਰੋਟੈਸਟ ਹੈ, ਕੀ ਰੋਸ?
ਅਸੀਂ ਜੀ ਸਾਹਿਤ ਸਦਨ ਸੰਗਰੂਰ ਵੱਲੋਂ ਤੇ ਹੋਰ ਸਾਰੇ ਸਾਹਿਤਕਾਰਾਂ ਵੱਲੋਂ ਇਹ ਰੋਸ ਪ੍ਰਗਟ ਕਰ ਰਹੇ ਹਾਂ ਕਿ ਜਿਹੜੀ ਸੈਂਟਰ ਗਵਰਨਮੈਂਟ ਹੈ, ਇਹ ਵਾਰ-ਵਾਰ ਪੰਜਾਬ ਨਾਲ ਧੱਕੇ ਕਰ ਰਹੀ ਹੈ, ਜ਼ੁਲਮ ਕਰ ਰਹੀ ਹੈ। ਕਦੇ ਉਹ ਪੰਜਾਬ ਦੀ ਰਾਜਧਾਨੀ ਖੋਹ ਲਈ, ਕਦੇ ਉਹਨੇ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਿਆ ਔਰ ਹੁਣ ਉਹਨਾਂ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਜੋ ਸੈਨੇਟ ਔਰ ਸਿੰਡੀਕੇਟ ਹੈ, ਉਹਦੇ ਤੇ ਕਬਜ਼ਾ ਕਰਨ ਜਾ ਰਹੀ ਹੈ। ਮੈਂ ਚਾਹੁੰਦਾ ਵੀ ਜਿਸ ਤਰ੍ਹਾਂ ਮੈਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪੜ੍ਹਿਆ ਹੋਇਆ, ਮੇਰਾ ਪੁੱਤਰ ਵੀ ਇਸੇ ਯੂਨੀਵਰਸਿਟੀ ਦੇ ਵਿੱਚ ਪੜ੍ਹਿਆ ਤੇ ਮੈਂ ਚਾਹੁੰਦਾ ਵੀ ਮੇਰਾ ਪੋਤਾ ਵੀ ਇਸੇ ਯੂਨੀਵਰਸਿਟੀ 'ਚ ਪੜ੍ਹੇ ਤੇ ਇਹ ਯੂਨੀਵਰਸਿਟੀ ਪੰਜਾਬ ਦੇ ਅੰਡਰ ਹੀ ਰਹੇ, ਤਾਂ ਜੋ ਵਿਦਿਆਰਥੀ, ਖਾਸ ਕਰਕੇ ਜਿਹੜੇ ਪਿੰਡਾਂ ਦੇ ਲੋੜਵੰਦ ਗਰੀਬ ਵਿਦਿਆਰਥੀ ਨੇ, ਉਹ ਘੱਟ ਫੀਸ ਦੇ ਵਿੱਚ ਵਧੀਆ ਸਿੱਖਿਆ ਪ੍ਰਾਪਤ ਕਰ ਸਕਣ। ਸਾਡੀ ਇਹ ਬੇਨਤੀ ਹੈ ਵੀ ਸਾਡਾ ਇਹ ਜਿਹੜਾ ਸੁਨੇਹਾ ਹੈ ਡੀਸੀ ਸਾਹਿਬ ਰਾਹੀਂ ਇਹ ਪੰਜਾਬ ਸਰਕਾਰ ਤੱਕ ਤੇ ਸੈਂਟਰ ਗਵਰਨਮੈਂਟ ਤੱਕ ਪਹੁੰਚਾ ਦਿੱਤਾ ਜਾਵੇ ਜੀ। ਧੰਨਵਾਦ।
ਮੈਂ ਮੋਹਨ ਸ਼ਰਮਾ ਹਾਂ, ਪੰਜਾਬੀ ਲੇਖਕ ਹਾਂ ਤੇ ਸਾਹਿਤ ਸਦਨ ਸੰਗਰੂਰ ਨਾਲ ਜੁੜਿਆ ਹੋਇਆ।
ਅੱਜ ਜਿਹੜਾ ਰੋਸ ਕਰ ਰਹੇ ਹੋ, ਕਿਸ ਤਰ੍ਹਾਂ ਦਾ ਰੋਸ?
ਇਹ ਰੋਸ ਇਸ ਤਰੀਕੇ ਨਾਲ ਹੈ ਵੀ ਇੱਕ ਗਿਆਰਾਂ ਉੱਨੀ ਸੌ ਛਿਆਹਠ ਨੂੰ ਪੰਜਾਬ ਹੈ ਹੋਂਦ 'ਚ ਆਇਆ ਸੀ। ਉਸ ਵੇਲੇ ਇੱਕ ਨਾਅਰਾ ਵੀ ਸੀ ਕਿ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਯਾਨੀ ਚੰਡੀਗੜ੍ਹ ਤੇ ਮਲਕੀਅਤ ਜਿਹੜੀ ਪੰਜਾਬ ਦੀ ਦਿਖਾਈ ਗਈ ਸੀ। ਪਰ ਇਸ ਤਰੀਕੇ ਨਾਲ ਜਿਹੜਾ ਹੁੰਦਾ ਰਿਹਾ ਕਿ ਹੁਣ ਪੰਜਾਬ ਯੂਨੀਵਰਸਿਟੀ, ਜਿਹਦੇ ਵਿੱਚ ਨੱਬੇ ਸਿੰਡੀਕੇਟ ਸੀ, ਪੰਜਾਬ ਦੀ ਭਾਗੀਦਾਰੀ ਸੀ, ਪੰਜਾਬ ਦੀ ਭਾਈਵਾਲੀ ਸੀ, ਉਹ ਖਤਮ ਕਰਕੇ ਸੈਂਟਰ ਨੇ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ, ਜਿਹਦੇ 'ਚ ਨੱਬੇ ਤੋਂ ਘਟਾ ਕੇ ਮੈਂਬਰ ਸਿਰਫ ਤੀਹ ਕਰ ਦਿੱਤੇ ਨੇ ਸਿੰਡੀਕੇਟ ਦੇ, ਯਾਨੀ ਪੰਜਾਬ ਦੀ ਭਾਈਵਾਲੀ ਹੈ ਜਿਹੜੀ ਉਹ ਤੇ ਕੁਹਾੜਾ ਮਾਰਿਆ। ਅਸੀਂ ਅੱਜ ਇਹ ਰੋਸ ਪ੍ਰਦਰਸ਼ਨ ਲਈ ਇੱਥੇ ਹਾਜ਼ਰ ਹੋਏ ਹਾਂ ਕਿ ਇਹ ਕੁਝ ਜਿਹੜਾ ਕੁਝ ਸੈਂਟਰ ਨੇ ਕੀਤਾ ਹੈ, ਇਹ ਪੰਜਾਬ ਦੇ ਨਾਲ ਇੱਕ ਗੱਦਾਰੀ ਹੈ, ਪੰਜਾਬ ਦੇ ਹੱਕਾਂ ਤੇ ਛਾਪਾ ਹੈ, ਲੋਕਤੰਤਰ ਤੇ ਛਾਪਾ ਹੈ, ਜਮਹੂਰੀਅਤ ਤੇ ਛਾਪਾ ਹੈ। ਇਹ ਨਹੀਂ ਹੋਣਾ ਚਾਹੀਦਾ।
ਜਿਸ ਤਰ੍ਹਾਂ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਜੇਕਰ ਨਾ ਕੇਂਦਰ ਸਰਕਾਰ ਵੱਲੋਂ ਮੰਗ ਮੰਨੀ ਗਈ ਤਾਂ ਅਗਲਾ ਸਟੈਪ ਕੀ ਰਹੇ?
ਦੇਖੋ, ਅਗਲਾ ਸਾਡਾ ਤਾਂ ਰੋਸ ਪ੍ਰਦਰਸ਼ਨ ਹੈ। ਅਸੀਂ ਰੋਸ ਪ੍ਰਦਰਸ਼ਨ ਇਸ ਤਰੀਕੇ ਨਾਲ ਕਰਦੇ ਕਰਦੇ ਰਹਾਂਗੇ, ਲੋਕਾਂ ਨੂੰ ਜਾਗਰੂਕ ਕਰਕੇ ਹੋਰ ਹੰਭਲਾ ਮਾਰਾਂਗੇ ਕਿ ਇਹ ਅੱਜ ਜਿਹੜਾ ਰੋਸ ਧਰਨਾ ਹੈ, ਇਹਦਾ ਵਿਸ਼ਾਲ ਰੂਪ ਹੋਵੇ।
ਠੀਕ।
ਕੀ ਨਾਮ ਹੈ?
ਜੀ ਧਰਤੀ।
ਅਹ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਰੋਸ ਪ੍ਰਦਰਸ਼ਨ?
ਦੇਖੋ ਜੀ, ਮੈਂ ਸਾਹਿਤ ਸਦਨ ਸੰਗਰੂਰ ਦਾ ਜਨਰਲ ਸਕੱਤਰ ਹਾਂ ਤੇ ਇਹ ਜਿਹੜਾ ਅੱਜ ਅਸੀਂ ਰੋਸ, ਸ਼ਾਂਤਮਈ ਰੋਸ ਪ੍ਰਗਟ ਕਰ ਰਹੇ ਹਾਂ, ਇਹਦਾ ਮੇਨ ਮੁੱਦਾ ਕੀ ਹੈ ਕਿ ਪਿਛਲੇ ਦਿਨੀ ਕੇਂਦਰ ਸਰਕਾਰ ਦਾ ਜਿਹੜਾ ਇੱਕ ਕਾਲਾ ਨੋਟੀਫਿਕੇਸ਼ਨ ਜਾਰੀ ਹੋਇਆ, ਜਿਹਦੇ ਤਹਿਤ ਨੱਬੇ ਜਿਹੜੇ ਮੈਂਬਰ ਸੀ ਸੈਨੇਟ ਦੇ, ਉਹ ਭੰਗ ਕਰਕੇ ਉਹਨਾਂ ਦੀ ਗਿਣਤੀ ਇਕੱਤੀ ਕਰਤੀ ਔਰ ਵੱਡੀ ਗੱਲ ਹੈ ਕਿ ਪੰਜਾਬ ਦੀ ਪ੍ਰਤੀਨਿਧਤਾ ਪੂਰੇ ਤੌਰ ਤੇ ਖਤਮ ਕਰਤੀ, ਜਿਹੜਾ ਕਿ ਕਿਤੇ ਵੀ ਵਾਜਿਬ ਨਹੀਂ। ਇਹ ਸਮੂਹ ਲੇਖਕ ਜਥੇਬੰਦੀਆਂ, ਪਾਠਕ ਜਥੇਬੰਦੀਆਂ, ਚਿੰਤਕ, ਸਮਾਜ ਸੇਵੀ ਇਹ ਆਪਣਾ ਰੋਸ ਪ੍ਰਗਟ ਕਰਨ ਆਏ ਨੇ ਕਿ ਅਸੀਂ ਨਹੀਂ ਚਾਹੁੰਦੇ ਕਿ ਇਸ ਤਰੀਕੇ ਦਾ ਕੁਝ ਕੇਂਦਰ ਸਰਕਾਰ ਕਰੇ, ਕਿਉਂਕਿ ਪੰਜਾਬ ਦੀ ਮਾਲਕੀਅਤ ਬਹਾਲ ਹੋਵੇ ਤੇ ਉਹ ਯੂਨੀਵਰਸਿਟੀ ਪੰਜਾਬ ਦੇ ਹਿੱਸੇ।
ਸਦਨ ਸੰਗਰੂਰ ਦਾ ਮੀਤ ਪ੍ਰਧਾਨ ਤੇ ਮਲਵਈ ਲੋਕਧਾਰਾ ਐਸੋਸੀਏਸ਼ਨ ਦਾ ਪ੍ਰਧਾਨ। ਮੈਂ ਇਹ ਕਹਿਣਾ ਚਾਹੁੰਦਾ, ਪੰਜਾਬ ਯੂਨੀਵਰਸਿਟੀ ਪੰਜਾਬ ਵਿਧਾਨ ਸਭਾ ਦੇ ਐਕਟ ਨਾਲ ਹੋਂਦ ਵਿੱਚ ਆਈ ਹੋਈ ਯੂਨੀਵਰਸਿਟੀ ਹੈ। ਦੇਸ਼ ਦੀਆਂ ਚਾਰ ਸਭ ਤੋਂ ਪੁਰਾਣੀਆਂ ਯੂਨੀਵਰਸਿਟੀਆਂ ਵਿੱਚੋਂ ਇੱਕ ਹੈ। ਇਸ ਤੇ ਜਿਹੜਾ ਕੇਂਦਰ ਨੇ ਹੁਣ ਕੀਤਾ ਹੈ, ਇਹ ਬਿਲਕੁਲ ਹੀ ਗੈਰ ਸੰਵਿਧਾਨਕ ਤੇ ਗੈਰ ਜਮਹੂਰੀ ਹੈ। ਇਹ ਪੰਜਾਬ ਵਿਧਾਨ ਸਭਾ ਦੇ ਮਤਲਬ ਹੱਕਾਂ ਨੂੰ ਸਿੱਖਿਆ ਵਿਭਾਗ ਕੇਂਦਰ ਦਾ ਨਹੀਂ ਮਤਲਬ ਨਹੀਂ ਰੋਕ ਸਕਦਾ। ਇਹ ਪੰਜਾਬ ਦੀ ਆ, ਪੰਜਾਬ ਦੀ ਰਹੂ। ਇਹਦੇ ਨਾਲ ਕਾਲਜ ਵੀ ਪੰਜਾਬ ਦੇ ਜੁੜੇ ਨੇ, ਕਿਸ ਕੋਈ ਬਾਹਰਲਾ ਕਾਲਜ ਨਹੀਂ ਹੈ। ਇਹ ਤੇ ਨਿਰੋਲ ਪੰਜਾਬ ਦਾ ਹੱਕ ਬਣਦਾ ਹੈ। ਪੰਜਾਬ ਵਿਧਾਨ ਸਭਾ ਦੇ ਐਕਟ ਰਾਹੀਂ ਇਹ ਹੋਂਦ ਵਿੱਚ ਆਈ ਹੋਈ ਹੈ। ਨਿਰੋਲ ਇਹ ਪੰਜਾਬੀਆਂ ਦੀ ਯੂਨੀਵਰਸਿਟੀ ਹੈ ਤੇ ਸਮੂਹ ਪੰਜਾਬੀ ਇਹਦੇ ਵਾਸਤੇ ਜੇ ਸਰਕਾਰ ਨਹੀਂ ਪਿੱਛੇ ਹਟਦੀ ਤਾਂ ਲੰਮਾ ਸੰਘਰਸ਼ ਕਰਨਗੇ ਤੇ ਚੰਡੀਗੜ੍ਹ ਵੀ ਪ੍ਰਾਪਤ ਕਰਕੇ ਰਹਿਣਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਮੂਲਚੰਦ ਸ਼ਰਮਾ ਹੈ, ਮੈਂ ਪ੍ਰਧਾਨ ਪੰਜਾਬੀ ਸਾਹਿਤ ਸਭਾ ਧੂਰੀ। ਜਿਵੇਂ ਕਿ ਹੁਣੇ ਮੇਰੇ ਸਾਥੀਆਂ ਨੇ ਦੱਸਿਆ ਹੈ ਕਿ ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਬਾਹਰ ਕਰਨ ਵਾਸਤੇ ਜੋ ਨੋਟੀਫਿਕੇਸ਼ਨ ਕੀਤਾ ਗਿਆ ਹੈ, ਉਹਦੇ ਵਿਰੁੱਧ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਵੀ ਧਰਨਾ ਮੁਜ਼ਾਹਰਾ ਕਰ ਰਹੇ ਨੇ। ਅੱਜ ਅਸੀਂ ਇੱਥੇ ਸੰਗਰੂਰ ਕਰ ਰਹੇ ਹਾਂ ਤੇ ਕੱਲ੍ਹ ਨੂੰ ਅਸੀਂ ਧੂਰੀ ਦੇ ਵਿੱਚ ਬਹੁਤ ਵੱਡਾ ਸਾਹਿਤਕ ਸਮਾਗਮ ਕਰ ਰਹੇ ਹਾਂ, ਉੱਥੇ ਵੀ ਇਹਦੇ ਖਿਲਾਫ ਮਤਾ ਪਾਸ ਕਰਾਂਗੇ। ਸੋ ਸਾਰੇ ਸਾਥੀਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਧੂਰੀ ਵੀ ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਧੰਨਵਾਦ।